ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇੱਕ ਨਾ ਆਹ ਵੀਰ ਆ ਹਨੂਮਾਨਗੜ੍ਹ ਤੋਂ, ਕਿ ਜਿਹੜਾ ਬਿਨਾਂ ਸਪਰੇਹਾਂ ਦਵਾਈਆਂ ਤੋਂ ਖੇਤੀ ਕਰਦਾ ਵਾ। ਉਹਨੇ ਦੇਖੋ ਚੌਲ ਵੀ ਕਰੇ ਆ, ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਕਾਲ ਕਰ ਲਿਓ। ਤੇ ਵੀਰ ਨੇ ਆਲੂ ਵੀ ਬੀਜੇ ਆ ਕਿ ਵਿਦਆਊਟ ਸਪਰੇਹਾਂ ਤੋਂ ਜਾਂ ਇਸ ਤੋਂ, ਤੇ ਵਧੀਆ ਕੰਮ ਆ ਵੀਰ ਦਾ। ਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਆਹ ਨੰਬਰ ਤੇ ਕੰਟੈਕਟ ਕਰ ਲਿਓ। ਹਾਂਜੀ, ਅੱਜ ਲੱਗੇ ਆ ਬੇਲਾਂ ਵੱਢਣ ਤੇ ਲੱਗੇ ਸੀਗੇ ਲੋਟ ਕਰਨ, ਤੇ ਸੈਟਿੰਗ ਦੇ ਵਿੱਚ ਥੋੜਾ ਟਾਇਰਾਂ ਦਾ ਐਡਜਸਟਮੈਂਟ ਕਰਨ ਵਾਲੀ ਆ, ਕਿ ਥੋੜਾ ਜਿਹਾ ਟਾਇਰਾਂ ਦਾ ਫਰਕ ਕਰਨ ਵਾਲਾ, ਤੇ ਬਾਕੀ ਤਾਂ ਸਾਰਾ ਕੁਝ ਠੀਕ ਆ। ਤੇ ਬੇਲ ਵਾਢੀ ਵੀ ਸੋਹਣੀ ਕਰ ਰਿਹਾ ਵਾ, ਤੇ ਆਲੂ ਦਾ ਸਾਈਜ਼ ਪੂਰਾ ਵੱਡਾ ਹੋ ਗਿਆ ਬਾਈ।
ਲਿੰਕ ਦਾ ਗੁੱਲੀ ਆਪਾਂ ਪਾਇਆ, ਥੋੜੀ ਹੋਰ ਹੀ ਟਾਈਟ ਕਰ ਦਈਏ।
ਲਓ ਵੀ ਵੀਰਿਓ, ਚੱਲ ਪਿਆ ਪੂਰਾ ਨਜ਼ਾਰੇ ਦਾ ਟਰੈਕਟਰ ਤੇ ਬੇਲ ਵੱਢਣ ਦਾ ਕੰਮ ਸੌਖਾ ਤਾਂ ਹੋਇਆ ਹੀ ਆ। ਵੀ ਅੱਗੇ ਚਾਰ ਵੱਟਾਂ ਦੋ ਲੈ ਕੇ ਜਾਂਦਾ ਹੁੰਦਾ ਸੀ, ਹੁਣ ਚਾਰ ਲੈ ਕੇ ਜਾਣ ਲੱਗ ਗਿਆ ਨਾ, ਕਿ ਮਿੱਧ ਮਧਈਆ ਹੋਰ ਘਟ ਗਿਆ ਤੇ ਐਨ ਪੂਰਾ ਨਜ਼ਾਰੇਦਾਰ ਚੱਲ ਰਿਹਾ ਕੰਮ। ਦੇਖੋ, ਇਹ ਆਲੂ ਦੇ ਉੱਤੇ ਚਪੇੜਾਂ ਹੀ ਇੰਨੀਆਂ ਵੱਜ ਜਾਂਦੀਆਂ ਕਿ ਮੁੜ ਕੇ ਆਲੂ ਹਰਾ ਹੋਣ ਦਾ ਨਾਂ ਨਹੀਂ ਲੈਂਦੀ ਆਹ ਬੇਲ। ਹੁਣ ਜਿੱਥੇ ਕਿਤੇ ਕੋਈ ਨੰਗਾ ਆਲੂ ਹੋ ਗਿਆ, ਉਹ ਬੰਦੇ ਆਪਣੇ ਦੋ ਲੱਗੇ ਹੋਏ ਆ, ਉਹਨਾਂ ਨੇ ਢੱਕ ਦੇਣਾ ਸਾਰਾ ਆਲੂ। ਇਹ ਚੀਜ਼ ਜਿਵੇਂ ਖਾਲ ਖੂਲ ਤੇ ਨੰਗਾ ਹੋ ਗਿਆ ਜਾਂ ਕਿਸੇ ਹੋਰ ਪਾਸੇ ਨੰਗਾ ਹੋ ਗਿਆ, ਉਹ ਸਾਰਾ ਆਲੂ ਢੱਕ ਦੇਣਾ। ਬਾਈ ਟਰੈਕਟਰ ਤੇ ਲੋਡ ਲੂਡ ਕੋਈ ਨਹੀਂ ਹੈਗਾ, ਜਿਵੇਂ ਮਰਜ਼ੀ ਛੋਟੇ ਟਰੈਕਟਰ ਨਾਲ ਵੀ ਤੁਸੀਂ ਆਪਦਾ ਵੱਢ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਵੱਡਾ ਟਰੈਕਟਰ ਹੀ ਲਾਉਣਾ, ਜਿਹੋ ਜਿਹਾ ਮਰਜ਼ੀ ਟਰੈਕਟਰ ਹੋਵੇ ਤੁਸੀਂ ਉਹਦੇ ਨਾਲ ਹੀ ਵੱਢ ਸਕਦੇ ਹੋ ਬੇਲ। ਇਹ ਆਪਣਾ ਬਾਈ ਡਾਇਮੰਡ ਆਲੂ ਆ ਜਿਹਦੀ ਬੇਲ ਵੱਢਣ ਲੱਗੇ ਆ। ਇਹਦੇ ਤੇ ਕੋਈ ਤਾਕਤ ਤੂਕਤ ਵਾਲੀਆਂ ਸਪਰੇਹਾਂ ਨਹੀਂ ਸੀ ਕਰੀਆਂ, ਸਾਰੀਆਂ ਸਪਰੇਹਾਂ ਨਾਰਮਲ ਸੀਗੀਆਂ ਵੀ ਕੋਈ, ਕਿਉਂਕਿ ਆਪਾਂ ਨੂੰ ਇਹ ਹੈ ਹੀ ਨਹੀਂ ਸੀ ਵੀ ਤਾਕਤ ਵੀ ਆਪਾਂ ਸਾਈਜ਼ ਵੱਡਾ ਕਰਨਾ। ਆਪਾਂ ਤਾਂ ਗਿਣਤੀ 'ਚ ਸੀਗੇ ਵੀ ਦਾਣੇ ਵਧੀਆ ਚੱਕ ਲਵੇ ਤੇ ਬਸ, ਹੋਰ ਆਪਾਂ ਨੂੰ ਹੈ ਨਹੀਂ ਸੀਗਾ ਕਿ ਆਪਾਂ ਇਹਦਾ ਸਾਈਜ਼ ਵੱਡਾ ਹੋਵੇ ਤਾਂ ਜਾਂ ਇਹੋ ਜਿਹਾ ਨਹੀਂ। ਤਾਂ ਤੁਹਾਨੂੰ ਸਾਈਜ਼ ਵੀ ਦਿਖਾਉਣੇ ਆ ਵੀ ਕਿੰਨਾ ਸਾਈਜ਼ ਹੋਇਆ, ਦੇਖਿਓ।
ਇਹ ਤੁਹਾਨੂੰ ਦਿਖਾਉਂਦੇ ਆ ਵੀਰੇ, ਇਹਦੀ ਬਜਾਂਦ ਆਪਣੀ ਨਾ 22 ਅਕਤੂਬਰ ਦੀ ਆ। ਬਸ ਉਹ ਇੱਕ ਬੂਟਾ ਪੱਟ ਆਹ, ਬਸ ਆਹ ਪੱਟ ਲਾ। ਹਾਂ, ਆਹ ਖਿੱਚ ਲੈ, ਇੱਥੋਂ ਖਿੱਚ ਲੈ, ਮਾਰ ਇਹਦੇ, ਹਾਂ ਖਿੱਚ ਲੈ। ਸਾਈਜ਼ ਦੇਖ ਲਓ ਆਲੂ ਦਾ, ਲੈ ਸਾਰਾ ਰਾਸ਼ਨ ਬਣ ਗਿਆ। ਦੇਖ ਲਓ। ਹੁਣ ਇਹਨੂੰ ਕੀ ਆਪਾਂ ਤਾਕਤ ਵਾਲੀਆਂ ਦਵਾਈਆਂ ਪਾ ਕੇ ਕਰਨਾ, ਦੱਸੋ ਮੈਨੂੰ। ਵੀ ਆਪਾਂ ਕਹਿ ਦਿੰਦੇ ਨਾ ਵੀ ਤੁਸੀਂ ਦੇਖ ਲਓ 22 ਅਕਤੂਬਰ ਦੀ ਬਜਾਂਦ ਆ ਹਨਾ, 22 ਅਕਤੂਬਰ ਤੋਂ ਅੱਜ ਦੇ ਦਿਨ ਗਿਣ ਲਓ ਹਨਾ, ਕਿ ਅੱਜ ਹੋ ਗਈ 14 ਤਰੀਕ ਹੋ ਗਈ, ਅਕਤੂਬਰ ਨੂੰ ਛੱਡ ਦਿਓ, ਨਵੰਬਰ ਦਸੰਬਰ ਪੂਰਾ ਲੰਘ ਗਿਆ, 60 ਦਿਨ ਇਹ ਹੋ ਗਏ ਤੇ 60 ਤੇ 8 ਦਿਨ ਉਹਦੇ ਲਾ ਲਓ 68, ਤੇ 20 ਦਿਨ ਯਾਨੀ ਕਿ ਇੱਧਰੋਂ ਲਾ ਲਓ ਹਨਾ, 60, 70, 80, 80 ਦਿਨਾਂ ਦਾ ਆਲੂ ਹੋ ਗਿਆ ਬਾਈ ਇਹ। 80 ਦਿਨਾਂ ਦਾ ਸਾਈਜ਼ ਤੁਸੀਂ ਆਹ ਹੋ ਗਿਆ ਹਾਲਾਤ ਦੇਖ ਲਓ, ਪੂਰਾ ਟੌਪ ਦਾ ਆਲੂ ਆ। ਪਹਿਲਾ ਦਿਨ ਹੁੰਦਾ ਥੋੜਾ ਜਿਹਾ ਸੈਟਿੰਗਾਂ ਦਾ, ਵੀ ਕਿਵੇਂ ਚੱਲਣਾ ਕਿਵੇਂ ਨਹੀਂ ਚੱਲਣਾ, ਉਹ ਸਾਰੀ ਸੈਟਿੰਗ ਕਰਨੀ ਪੈਂਦੀ ਹੈ। ਆ ਦੇਖੋ, ਜਿਹੜੀ ਕੋਈ ਵੱਟ ਤੋਂ ਐਵੇਂ ਨਿੰਗ ਜਾਣਾ, ਜਿੱਥੇ ਵੱਟ ਤੇ ਕਿਤੇ ਰਹਿ ਗਈ ਬੇਲ ਹਨਾ, ਜਾਂ ਆਲੂ ਬਾਹਰ ਨਿਕਲਿਆ, ਉਹ ਆਲੂ ਆਪਾਂ ਇੱਥੇ ਰੱਖ ਕੇ ਮਿੱਟੀ ਪਾ ਦਿੰਦੇ ਹੁੰਦੇ ਆ ਬਾਈ। ਇੱਥੇ ਰੱਖ ਲੈਣਾ ਵੱਟ ਦੀ ਸੇਧ, ਇੱਥੇ ਰੱਖ ਕੇ ਮਿੱਟੀ ਪਾ ਦੇ। ਬਾਈ ਬੇਲ ਪੂਰੀ ਧਿਆਨ ਨਾਲ ਵੱਢਣੀ ਪੈਂਦੀ ਆ, ਜੇ ਬੇਲ ਛੁੱਟ ਗਈ ਫੇਰ ਉਹ ਰੀਗਰੋਥ ਕਰੂਗੀ, ਉਹਦੇ ਵਿੱਚ ਤੇਲਾ ਪੈ ਜਾਂਦਾ, ਤਾਂ ਕਰਕੇ ਫੇਰ ਉਹਦਾ ਛਿਲਕਾ ਵੀ ਲਊਗਾ। ਕਿਉਂਕਿ ਕੱਚੇ ਆਲੂ ਦਾ ਸਰ ਜਾਂਦਾ, ਜਿਹੜਾ ਆਪਾਂ ਕੱਚੇ ਆਲੂ ਦੀ ਪਟਾਈ ਕਰਨੀ ਆ ਨਾ, ਉਹਦਾ ਚੱਲ ਜਾਂਦਾ ਹੁੰਦਾ। ਪੱਕੇ ਆਲੂ ਦੀ ਜਿਹੜੀ ਬੇਲ ਵੱਢਣੀ ਆ, ਉਹਦਾ ਪੂਰਾ ਸਲੋ ਰੱਖ ਕੇ ਵੱਢ ਹੁੰਦੀ ਆ, ਬਾਹਲੀ ਤੇਜ਼ੀ ਦੇ ਵਿੱਚ ਨਹੀਂ ਆਪਾਂ ਵੱਢ ਸਕਦੇ ਬੇਲ, ਪੂਰਾ ਸਲੋ ਰੱਖ ਕੇ ਵੱਢਣਾ ਪੈਂਦਾ। ਜੇ ਕਿਤੇ ਤੁਹਾਡਾ ਆਲੂ ਨੰਗਾ ਹੋ ਗਿਆ ਤਾਂ ਉਹ ਤੇ ਮਿੱਟੀ ਨਾਲ ਪਵਾ ਦਿਓ, ਤੇ ਕਿਉਂਕਿ ਉਹ ਆਲੂ ਨਹੀਂ ਹਰਾ ਹੋ ਜਾਣਾ।
ਇਹ ਚੀਜ਼ਾਂ ਦਾ ਧਿਆਨ ਆਪਾਂ ਨੂੰ ਦੇਣਾ ਪੈਂਦਾ ਤੇ ਨਹੀਂ ਫਿਰ ਉਹ ਕੰਮ ਖਰਾਬ ਹੋ ਜਾਂਦਾ। ਆਹ ਦੇਖੋ ਹੁਣ ਖਾਲ ਟੱਪਿਆ ਵਾ, ਖਾਲ ਵਾਲੀ ਦੇ ਕੋਲੇ ਆ ਜਿਹੜੀ, ਉਹਦੇ ਵੀ ਚਪੇੜਾਂ ਵੱਜ ਗਈਆਂ, ਉਹਨੇ ਵੀ ਹਰੀ ਨਹੀਂ ਹੋਣਾ, ਸੁੱਕ ਜਾਣਾ ਉਹਨੇ ਵੀ। ਆਹ ਦੇਖੋ ਜਿਵੇਂ ਹੁਣ ਆਹ ਖਾਲ ਟੱਪਿਆ, ਆਹ ਆਲੂ ਬਾਹਰ ਨਿਕਲੇ, ਆਲੂ ਇੱਥੇ ਰੱਖ ਕੇ ਇਹਦੇ ਉੱਤੇ ਮਿੱਟੀ ਪਾ ਦੇਣੀ ਆ। ਇਹ ਚੀਜ਼ ਦੋ ਬੰਦੇ ਨਾਲ ਛੱਡੇ ਆ, ਦੋ ਬੰਦਿਆਂ ਨੇ ਮਗਰ ਮਗਰ ਜਿੱਥੇ ਕਿਤੇ ਬੇਲ ਰਹਿ ਗਈ ਖਾਲ ਕੋਲੇ ਜਾਂ ਆਲੂ ਨੰਗਾ ਹੋ ਗਿਆ, ਉਹ ਉਹਨਾਂ ਨੇ ਵੱਢੀ ਜਾਣਾ। ਇਹ ਚੀਜ਼। ਦੇਖੋ, ਇਹਦੇ ਨਾਲ ਵੱਢਣ ਦੇ ਫਾਇਦੇ ਮੈਂ ਤੁਹਾਨੂੰ ਦੱਸ ਦਿੰਨਾ। ਤੁਹਾਡੇ ਆਲੂ ਦੀ ਵੱਟ ਉੱਤੋਂ ਅੱਜ ਹੀ ਸੁੱਕ ਗਈ ਜੇ ਤੁਸੀਂ ਪੱਕੀ ਪਟਾਈ ਕਰਨੀ ਆ। ਕਿ ਜੇ ਆਪਾਂ ਜਿਹੜੀ ਦੂਜੀ ਬੇਲ ਵੱਢਦੇ ਆ ਹੱਥਾਂ ਨਾਲ, ਦਾਤੀਆਂ ਨਾਲ, ਸਪੋਜ਼ ਕਰ ਲਓ ਕਿ ਆਪਾਂ ਦਾਤੀ ਨਾਲ ਬੇਲ ਵੱਢਦੇ ਆ, ਦਾਤੀ ਨਾਲ ਬੇਲ ਵੱਢੀ, ਆਪਾਂ ਬੇਲ ਵੱਢ ਕੇ ਵੱਟ ਦੇ ਉੱਤੇ ਰੱਖ ਦਿੰਦੇ ਆ, ਹਨਾ, ਕਿ ਵੱਟ ਦੇ ਉੱਤੇ ਰੱਖਤੀ ਉਹਨੇ, ਪਹਿਲਾਂ ਤਾਂ ਧੁੱਪਾਂ ਨਾਲ ਪਹਿਲਾਂ 10-12 ਦਿਨ ਤਾਂ ਉਹ ਬੇਲ ਸੁੱਕਣ ਨੂੰ ਹੀ ਲੱਗ ਜਾਂਦੇ ਆ। ਤੇ ਨੰਬਰ 2 ਤੇ ਫਿਰ ਜਦੋਂ ਮਿੱਟੀ ਨਹੀਂ ਸੁੱਕਦੀ, ਛਿਲਕਾ ਨਹੀਂ ਪੱਕਣ ਚ ਆਉਂਦਾ, ਫਿਰ ਬਾਈ ਉਹ ਜਿਹੜੀ ਬੇਲ ਆ ਉਹ ਆਪਣੀਆਂ ਮਸ਼ੀਨਾਂ 'ਚ ਬਹੁਤ ਜ਼ਿਆਦਾ ਫਸਦੀ ਆ। ਜਿਹੜੀ ਉਹ ਬੇਲ ਆ ਉਹ ਮਸ਼ੀਨਾਂ 'ਚ ਬਹੁਤ ਜ਼ਿਆਦਾ ਲਿਪਟਦੀ ਆ ਫਿਰ ਉਹ। ਤੇ ਇਹਦੇ ਨਾਲ ਅੱਜ ਬੇਲ ਵੱਢੀ, ਅੱਜ ਹੀ ਤੁਹਾਡੀ ਵੱਟ ਸੁੱਕ ਗਈ, ਜਿਹੜੀ ਆਹ ਪੱਤੇ ਪੁੱਤੇ ਜਿਹੇ ਪਏ ਆ, ਇਹ ਸਾਰੀ ਆਲੂ ਨੂੰ, ਖੱਤੇ ਨੂੰ ਖਾਦ ਮਿਲ ਗਈ ਇਹਦੀ, ਹਰੀ ਖਾਦ ਨਾਲ ਹੀ ਪੈ ਗਈ ਖੇਤ 'ਚ, ਹਨਾ। ਨਾ ਮਸ਼ੀਨ 'ਚ ਫਸੇ, ਐਨ ਪੂਰਾ ਸਾਫ਼ ਹੋ ਜਾਂਦਾ ਖੇਤ, ਕੋਈ ਵੀ ਔਖਾ ਨਹੀਂ। ਅੱਜ ਹੀ ਆਪਣਾ ਕੰਮ ਸੌਖਾ ਹੋ ਗਿਆ। ਤੇ ਤੇਲ ਖਰਚਾ ਇੱਕ ਕਿੱਲੇ ਦਾ 3 ਤੋਂ 4 ਲੀਟਰ ਤੇਲ ਖਾਂਦਾ ਟਰੈਕਟਰ, ਐਦੂੰ ਵੱਧ ਤੇਲ ਨਹੀਂ ਖਾਂਦਾ ਬਾਈ, ਠੀਕ ਆ।
ਠੀਕ ਆ, ਇੱਕ ਵਾਰ ਉਹਨੂੰ ਲਿਆਉਣ ਦੇ ਪੈਸੇ ਲੱਗਦੇ ਆ, ਪਰ ਲੇਬਰ ਜਿਵੇਂ ਹੁਣ 2000 ਰੁਪਏ ਕਿੱਲਾ ਲੈ ਰਹੀ ਆ। 4 ਲੀਟਰ ਤੇਲ ਕਿੰਨੇ ਦਾ ਹੋਇਆ? 400 ਦਾ ਹੀ ਲਾ ਲਓ, 100 ਰੁਪਏ ਦੇ ਹਿਸਾਬ ਨਾਲ। ਵੱਧ ਤੋਂ ਵੱਧ ਮੰਨ ਲਓ ਕਸਾਈ ਲਾ ਲਓ, ਸਾਰਾ ਕੁਝ ਲਾ ਲਓ, 600 700 ਰੁਪਇਆ ਖਰਚਾ ਮੰਨ ਲਓ ਇੱਕ ਕਿੱਲੇ ਤੇ, ਫੇਰ ਵੀ ਤਾਂ 1500 ਰੁਪਇਆ ਕਿੱਲੇ ਦਾ ਬਚਦਾ ਆਪਾਂ ਨੂੰ, ਠੀਕ ਨਹੀਂ? ਇਹ ਚੀਜ਼ਾਂ ਨੇ ਕਿ ਮਸ਼ੀਨਰੀ ਦਾ ਫਾਇਦਾ ਹੈਗਾ ਵਾ। ਹਾਂ ਠੀਕ ਆ, ਪੈਸੇ ਲੱਗਦੇ ਆ, ਬਹੁਤ ਲੱਗਦੇ ਆ ਪੈਸੇ, ਪੈਸਿਆਂ ਬਿਨਾਂ ਕੁਝ ਵੀ ਨਹੀਂ ਆਉਂਦਾ। ਤੇ ਪਰ ਬਾਈ ਜਿਹੜਾ ਕੰਮ ਆਹ ਫੇਰ ਬਾਈ ਦਾਤੀ ਦੇ ਟੱਕ ਵਾਲਾ ਆਲੂ ਕਿੰਨਾ ਹੋਣਾ ਸੀ ਇਹਦੇ ਵਿੱਚੋਂ? ਬਹੁਤ ਨਿਕਲਦਾ ਦਾਤੀ ਦੇ ਟੱਕ ਵਾਲਾ ਆਲੂ। ਹਜੇ ਇਹ ਤਾਂ ਚਲੋ ਆਪਣਾ ਥੋੜਾ ਸਾਈਜ਼ ਛੋਟਾ, ਜਦੋਂ ਸਾਈਜ਼ ਆਪਾਂ ਵੱਡਾ ਕਰਦੇ ਆ ਜਿਹੜਾ ਰਾਸ਼ਨ, ਉਹਦਾ ਬਹੁਤ ਵੱਡਾ ਆਲੂ ਨਿਕਲ ਆਉਂਦਾ। ਤੇ ਇਹ ਡੂੰਘਾਈ 'ਚ ਬੀਜਣਾ ਪੈਂਦਾ ਬਸ, ਇਹ ਚੀਜ਼ ਹੈਗੀ ਆ ਕਿ ਆਲੂ ਡੂੰਘਾ ਬੀਜਿਆ ਹੋਵੇ ਬਸ, ਠੀਕ ਨਹੀਂ? ਇਹ ਚੀਜ਼ਾਂ ਦੇ ਫਾਇਦੇ ਹੈਗੇ ਆ ਇਹਦੇ, ਇਉਂ ਨਹੀਂ ਹੈਗਾ ਕਿ ਫਾਇਦੇ ਨਹੀਂ। ਤੇ ਕਿਉਂਕਿ ਆਪਾਂ ਨੂੰ ਐਤਕੀ ਚੌਥਾ ਸਾਲ ਆ ਵੀ ਇਹਦੇ ਨਾਲ ਵੇਲ ਵੱਢਦੇ ਆ। ਤੇ ਪਹਿਲਾਂ ਆਪਣੇ ਕੋਲੇ ਗ੍ਰੈਮੇ ਦਾ ਵਾ, ਉਹ ਯੂਜ਼ ਕਰਦੇ ਆ, 3 ਸਾਲ ਉਹਨੂੰ ਲਗਾਤਾਰ ਹੋ ਗਏ ਯੂਜ਼ ਕਰਦੇ ਨੂੰ। ਐਤਕੀ ਚੌਥੇ ਸਾਲ, ਚੌਥਾ ਸੀਜ਼ਨ ਸੀਗਾ ਵੇਲ ਵੱਢਣ ਦਾ, ਚੌਥਾ ਸੀਜ਼ਨ ਹੁਣ ਇਹਦੇ ਨਾਲ ਆ।